ਰਾਜਸਥਾਨ ਵਾਲੇ ਆ ਰਹੇ ਸੀ, 60 ਬੱਸਾਂ ਲੈ ਕੇ, ਉਹ ਗ੍ਰਿਫਤਾਰ ਕਰ ਲਏ। ਕਿਸੇ ਬੰਦੇ ਨੂੰ ਆਉਣ ਨਹੀਂ ਦੇ ਰਹੇ। ਮੈਨੂੰ ਦੱਸੋ, ਜੇ ਇਹੀ ਪੁਲਿਸ ਕਾਲੇ ਪਾਣੀ ਨੂੰ ਬਚਾਉਣ ਲਈ ਹਿੰਮਤ ਮਾਰੇ ਤਾਂ ਕੀ ਸਾਡੇ ਪਾਣੀ ਬੰਦ ਨਹੀਂ ਹੋ ਜਾਣਗੇ? ਇਹ ਉਹ ਕੰਮ ਨਹੀਂ ਕਰ ਸਕਦੇ। ਔਰ ਸਭ ਤੋਂ ਦੁੱਖ ਦੀ ਗੱਲ, ਪੂਰੀ ਰਾਤ ਹੋ ਗਈ ਆ ਤਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਤੁਹਾਨੂੰ ਪਤਾ ਉਹ ਕੌਣ ਨੇ, ਜ਼ਿਆਦਾਤਰ 99% ਪ੍ਰਵਾਸੀ ਨੇ, ਉਹਨਾਂ ਦੇ ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ, ਜਿਹੜੇ ਟੈਂਪੂ ਨੇ, ਕੈਂਟਰ ਨੇ, ਉਹਨਾਂ ਤੇ ਲਿਖ ਕੇ ਕਿ ਫਲਾਨੀ ਇੰਡਸਟਰੀ ਦਾ ਬੰਦਾ ਹੈ, ਨਵੇਂ ਕੱਪੜੇ ਪਾ ਕੇ 10 ਵਜੇ ਤੱਕ ਲਿਆਂਦੇ ਜਾ ਰਹੇ ਨੇ ਤੇ ਸਟੇਜ ਲੱਗੀ ਹੋਈ ਹੈ, ਸਟੇਜ, ਕਾਰਪਟ ਵਿਛੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ। ਇਹ ਮਤਲਬ ਇਨਾਮ ਆ ਉਹਨਾਂ ਨੂੰ, ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ, ਪੰਜਾਬ ਦਾ ਸੱਤਿਆਨਾਸ਼ ਕਰੋ। ਮੈਂ ਇੱਕ ਗੱਲ ਤੁਹਾਨੂੰ ਹੋਰ ਆਣਾ, ਹੁਣੇ ਜਿਹਾ ਇੱਕ ਅੰਦੋਲਨ ਹੋਇਆ ਸੀ, ਦੋ ਬੰਦੇ ਸਾਡੇ ਮੋਹਾਲੀ ਦੇ ਮਾਰੇ ਗਏ ਸੀ। ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਵਾਲੇ ਨੇ ਜਿਹੜੇ, ਇਹ ਪ੍ਰਵਾਸੀ ਨੇ ਜਿਹੜੇ, ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ? ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ। ਉਹ ਇਹਨਾਂ ਇੰਡਸਟਰੀਲਿਸਟਾਂ ਨਾਲ, ਇਹਨਾਂ ਵਪਾਰੀਆਂ ਨਾਲ, ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ, ਉਹਨਾਂ ਨਾਲ ਖੜੇ ਨੇ। ਆਹੀ ਸਾਡਾ ਮਸਲਾ ਹੈ। ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ, ਭਾਈ ਸਾਨੂੰ ਉਹ ਨਹੀਂ ਚਾਹੀਦਾ। ਮੈਂ ਅੱਜ ਪਾਣੀ ਦੇ ਮੋਰਚੇ ਤੋਂ ਇਹ ਐਲਾਨ ਕਰ ਦਿਆਂ, ਵੈਸੇ ਅਸੀਂ 15 ਤਰੀਕ ਨੂੰ, ਜਿਸ ਦਿਨ ਦਮਨਪ੍ਰੀਤ ਦੀ ਲਾਸ਼ ਇਹਨਾਂ ਨੇ ਸੰਸਕਾਰ ਕੀਤਾ ਸੀ ਉਹਦਾ, ਸਾਡੇ ਨਾਲ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਨੇ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ, ਉਹ ਵੀਡੀਓ ਸਾਰੀ ਦੁਨੀਆ 'ਚ ਫੈਲੇ ਹੋਏ ਨੇ, ਕਿ ਇੱਕ ਮਹੀਨੇ ਦੇ ਅੰਦਰ ਇਹਨਾਂ ਦੀ ਵੈਰੀਫਿਕੇਸ਼ਨ ਓਰੀਜਨਲ ਡਾਕੂਮੈਂਟਸ ਤੇ ਹੋਊਗੀ ਤੇ ਇੱਥੋਂ ਦੇ ਬਣੇ ਇਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਜੋ ਵੀ ਵੋਟਰ ਕਾਰਡ ਨੇ, ਉਹ ਰੱਦ ਕੀਤੇ ਜਾਣਗੇ।
15 ਤਰੀਕ ਨੂੰ ਇਹ ਡੇਟ ਪੂਰੀ ਹੋ ਜੂਗੀ। ਅਸੀਂ ਕਿੱਥੇ ਵੀ ਹੋਈਏ, ਬਾਹਰ ਹੋਈਏ, ਅੰਦਰ ਹੋਈਏ, ਇੱਕ ਗੱਲ ਯਾਦ ਰੱਖਿਓ ਜੇ, ਉਸ ਦਿਨ ਤੋਂ ਬਾਅਦ ਜੇ ਕੋਈ
ਮੇਰਾ ਬਾਈ ਸਾਨੂੰ ਲਾਈਵ ਕੱਢ ਲੈਣਾ,
ਸਾਡੇ ਪੰਜਾਬ ਦਾ ਵਾਸੀ ਇਹਨਾਂ ਦਾ ਰਾਸ਼ਨ ਕਾਰਡ ਬਣਾਉਂਦਾ ਹੈ, ਆਧਾਰ ਕਾਰਡ ਬਣਾਉਂਦਾ ਹੈ ਜਾਂ ਵੋਟਰ ਕਾਰਡ ਬਣਾਉਂਦਾ ਹੈ, ਉਹਦਾ ਸਾਰੇ ਪੰਜਾਬ ਵਾਲੇ ਬਾਈਕਾਟ ਕਰਨਗੇ। ਉਹਦਾ ਕਾਰਨ ਹੈ,
ਮਾਈਕ ਥੱਲੇ ਕਰ, ਮਾਈਕ ਥੱਲੇ ਕਰ ਲਾ।
ਸਾਡੇ ਬੰਦੇ ਬਾਹਰ ਗਏ ਨੇ, ਕੀ ਉਹ ਅੱਜ ਸਾਡੀ 3 ਕਰੋੜ ਦੇ ਨੇੜੇ ਤੇੜੇ ਵਸੋਂ ਹੈ?
ਬਾਈ, ਮਾਈਕ ਸਾਹਮਣੇ।
ਕੀ ਸਾਡੇ ਸਾਰੇ ਪੰਜਾਬ ਦੇ ਲੋਕ ਮਿਲਾ ਕੇ ਸਾਰੀ ਦੁਨੀਆ 'ਚ 40 ਲੱਖ ਬੰਦਾ ਹੈਗਾ? ਨਹੀਂ। ਔਰ ਇਹ 40 ਲੱਖ ਤੋਂ ਉੱਤੇ ਅੱਜ 3 ਕਰੋੜ ਦੀ ਪਾਪੂਲੇਸ਼ਨ ਤੇ ਛੋਟੇ ਜਿਹੇ ਪੰਜਾਬ 'ਚ ਪਹੁੰਚ ਗਏ ਨੇ। ਕੀ ਇਹ ਸਾਡੇ ਬੰਦੇ ਯੂਪੀ 'ਚ, ਬਿਹਾਰ 'ਚ ਜਾਂ ਇੰਗਲੈਂਡ, ਕੈਨੇਡਾ, ਅਮਰੀਕਾ 'ਚ ਹੈਗੇ ਨੇ? ਨਹੀਂ ਗੇ। ਤਾਂ ਫਿਰ ਇਹ ਏਡੀ ਵੱਡੀ ਗਿਣਤੀ 'ਚ ਸਾਡੀ ਡੈਮੋਗ੍ਰਾਫੀ ਚੇਂਜ ਕਰਨ ਆਏ ਨੇ, ਸਾਡੀ ਬਹੁਮਤ, ਪੰਜਾਬੀਆਂ ਦੀ ਬਹੁਮਤ ਘੱਟ ਕਰਨ ਆਏ ਨੇ। ਉਹਦਾ ਸਿਲਾ, ਉਹਦਾ ਅੰਜਾਮ ਅੱਜ ਅਸੀਂ ਭੁਗਤ ਰਹੇ ਹਾਂ ਕਿ ਅਸੀਂ ਸਾਰੇ ਪੰਜਾਬ ਦੇ ਕਾਲੇ ਪਾਣੀ ਬਚਾਉਣ ਆਏ ਹਾਂ ਤੇ ਪ੍ਰਵਾਸੀ ਕਾਲੇ ਪਾਣੀ ਪਾਉਣ ਵਾਲਿਆਂ ਦੇ ਨਾਲ ਖੜੇ ਨੇ। ਇਹ ਰੀਜ਼ਨ ਹੈ ਕਿ ਅਸੀਂ ਆਣੇ ਆ, ਇਹ ਕੰਮ ਕਰਨ, ਆਉਣ ਜਾਣ, ਪਰ ਇੱਥੋਂ ਦੇ ਆਧਾਰ ਕਾਰਡ, ਵੋਟ ਕਾਰਡ ਜਾਂ ਰਾਸ਼ਨ ਕਾਰਡ ਨਹੀਂ ਬਣਨਗੇ। ਅਗਲੀ ਗੱਲ, ਆ ਮੇਰੇ ਕੋਲੇ ਆਰਡਰ ਨੇ, ਇਹ ਨੈਸ਼ਨਲ ਪੋਲਿਊਸ਼ਨ ਬੋਰਡ ਦੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਤੇ ਪੰਜਾਬ ਪੋਲਿਊਸ਼ਨ ਬੋਰਡ ਦੇ ਆਰਡਰ ਨੇ ਕਿ ਕਾਲੇ ਪਾਣੀ ਆ ਜਿਹੜੇ ਤਿੰਨ ਸੈਂਟਰ ਨੇ, ਬਹਾਦਰ ਕੇ ਵਾਲਾ, ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ, ਇਹ ਬੰਦ ਕੀਤੇ ਜਾਣ। ਪਰ ਇਹ ਬੰਦ ਨਹੀਂ ਹੋ ਰਹੇ। ਆਹ ਆਰਡਰ ਨੇ, ਇਹ ਸੰਵਿਧਾਨਕ ਅਦਾਰਿਆਂ ਦੇ, ਕਨਸਟੀਟਿਊਸ਼ਨਲ ਬਾਡੀਜ਼ ਦੇ ਆਰਡਰ ਨੇ 12 ਅਗਸਤ ਦੇ ਔਰ 26 ਅਗਸਤ ਉਹਦੀ ਲਾਸਟ ਡੇਟ ਸੀ। ਹੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ, ਲੁਧਿਆਣਾ ਪੁਲਿਸ ਸਟੇਸ਼ਨ ਦੇ ਕਮਿਸ਼ਨਰ ਨੂੰ ਤੇ ਸਾਡੇ ਮੁੱਖ ਮੰਤਰੀ ਨੂੰ ਤੇ ਪੰਜਾਬ ਸਰਕਾਰ ਨੂੰ, ਜੇ ਤੁਸੀਂ ਕਾਨੂੰਨ ਤੋੜਨ ਵਾਲਿਆਂ ਦਾ ਫੜ ਨਹੀਂ ਸਕਦੇ, ਕੇਸ ਨਹੀਂ ਬਣਾ ਸਕਦੇ, ਜੁਰਮਾਨਾ ਨਹੀਂ ਕਰ ਸਕਦੇ, ਤਾਂ ਤੁਹਾਨੂੰ ਪੰਜਾਬ ਦੇ ਕਿਸੇ ਵੀ ਬੰਦੇ ਨੂੰ ਫੜਨ ਦਾ ਹੱਕ ਹੈ?
ਨਹੀਂ, ਨਹੀਂ।
ਆਹੀ ਗੱਲ ਹੈ। ਹੁਣ ਮੈਨੂੰ ਦੱਸੋ, ਅੱਜ ਸ਼ੇਰਾ ਜੋ ਆਪਾਂ ਪੰਜਾਬ ਦੇ ਪਾਣੀ ਬਚਾਉਣ ਆਏ ਆ, ਕਿੰਨੇ ਬੰਦੇ ਚੱਕ ਲਏ ਨੇ, ਕਿੰਨੇ ਨਾਕੇ ਲੱਗੇ ਨੇ, ਛਾਉਣੀ ਬਣਾਤੀ ਪੰਜਾਬ। ਇਹਨਾਂ ਦੇ ਉੱਤੇ ਡਰੋਨ ਘੁੰਮ ਰਹੇ ਨੇ, ਸਰਚ ਲਾਈਟਾਂ ਲੱਗੀਆਂ ਨੇ। ਮੈਂ ਆਹੀ ਦੱਸ ਰਿਹਾ ਸ਼ੇਰਾ, ਉਹਨਾਂ ਨੂੰ ਟੈਂਟ ਲਾ ਕੇ ਦਿੱਤੇ ਹੋਏ ਨੇ, ਕਾਰਪੇਟ ਵਿਛਾਏ ਹੋਏ ਨੇ, ਸਰਚ ਲਾਈਟਾਂ ਲੱਗੀਆਂ ਨੇ, ਰਾਤ ਨੂੰ ਡਰੋਨ ਘੁੰਮ ਰਹੇ ਸੀ ਉੱਥੇ ਕਿ ਕਿਤੇ ਪੰਜਾਬ ਹਿਤੈਸ਼ੀ ਕਾਲਾ ਪਾਣੀ ਬੰਦ ਕਰਾਉਣ ਨਾ ਆ ਜਾਣ। ਹੁਣ ਮੈਨੂੰ ਦੱਸੋ, ਇਹ ਮੁੱਖ ਮੰਤਰੀ, ਇਹ ਸਾਡੇ ਸਪੀਕਰ, ਬਾਕੀ ਗਵਰਨਮੈਂਟ ਜਿਹੜੀ ਇਹਨਾਂ ਥਾਵਾਂ ਤੇ ਖੜ ਕੇ ਵੀਡੀਓ ਬਣਾਉਂਦੀ ਰਹੀ ਹੈ, ਜਿਹੜੇ ਕਹਿੰਦੇ ਰਹੇ ਨੇ ਕਿ ਕਾਲੇ ਪਾਣੀ ਬੰਦ ਹੋ ਜਾਣ, ਇਹਨਾਂ ਨੂੰ ਹੁਣ ਮੇਰੀ ਤੁਹਾਨੂੰ ਇੱਕ ਸਾਰਿਆਂ ਨੂੰ, ਤੁਹਾਨੂੰ ਤੇ ਕੈਮਰਿਆਂ ਰਾਹੀਂ ਸਾਰੀ ਦੁਨੀਆ ਦੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਦੋਂ ਸਾਡੀ ਅਗਲੀ ਸਰਕਾਰ ਬਣੇ, ਬਿਲਕੁਲ ਜੋ ਪੰਜਾਬ ਲਈ ਖੜੂਗਾ, ਜੋ ਸ਼ੇਰਾ ਪੰਜਾਬ ਲਈ ਖੜੂਗਾ, ਔਰ ਪੰਜਾਬ ਲਈ ਹੁਣ ਤੱਕ ਕੌਣ ਖੜਦਾ ਰਿਹਾ ਤੁਹਾਨੂੰ ਪਤਾ ਹੈ। ਕੌਣ ਖੜਦਾ ਰਿਹਾ ਪੰਜਾਬ ਲਈ? ਕੌਣ ਖੜਦਾ ਰਿਹਾ? ਬਸ ਉਸੇ ਖਾਲਸੇ ਦੀ ਸਰਕਾਰ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ ਸ਼ੇਰਾ, ਹੋਰ ਗੱਲ ਸੁਣੋ, ਖਾਲਸੇ ਦਾ ਮਤਲਬ ਕੀ ਹੈ? ਖਾਲਸ, ਪਵਿੱਤਰ, ਸ਼ੁੱਧ ਬੰਦਾ ਜਿਹੜਾ ਕਰਪਸ਼ਨ ਨਾ ਕਰੇ, ਇਨਸਾਫ ਦਾ ਸਾਥ ਦੇਵੇ, ਖਾਲਸਾ ਇਹਨੂੰ ਆਂਹਦੇ ਨੇ। ਔਰ ਇਸੇ ਖਾਲਸੇ ਦੀ ਰਾਜ ਕਰਨ ਦੀ ਗੱਲ ਹੈ। ਆ ਇੱਕ ਹੋਰ ਗੱਲ ਸੁਣ ਲਓ, ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ, ਉੱਥੇ ਜਿਹੜੇ ਆਪਣੇ ਪੀਜੀ ਨੇ, ਜਿਹੜੇ ਪੇਇੰਗ ਗੈਸਟ ਨੇ ਆਪਣੇ ਪੰਜਾਬ ਵਾਲੇ, ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ। ਇਹ ਹੈ ਸਰਕਾਰ ਪੰਜਾਬ ਦੀ। ਇਹ ਹੁਣ ਇਹ ਪੰਜਾਬ ਸਰਕਾਰ ਦੇ ਲੱਛਣ ਨੇ, ਤੁਸੀਂ ਇਹ ਆਪ ਵੇਖੋ। ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਅਗਲੀ ਬਣੇ, ਜਿਹੜੀ ਵੀ
ਬਾਈ, ਸ਼ਸਤਰ ਥੱਲੇ ਕਰ ਲਾ ਯਾਰ।
ਯਾਰ, ਇੱਕ ਮਿੰਟ।
ਬਾਈ, ਸ਼ਸਤਰ ਥੱਲੇ ਕਰ ਯਾਰ।
ਜਿਹੜੀ ਵੀ ਸਰਕਾਰ ਅਗਲੀ ਬਣੇ, ਉਹ ਸਰਕਾਰ
ਖਾਲਸਾ। ਸ਼ਸਤਰ ਥੱਲੇ ਕਰ ਲੈ ਮੇਰਾ ਭਰਾ, ਵਿੱਚ ਆਉਂਦਾਗਾ।
ਕਾਲੇ ਪਾਣੀ ਚਾਹੀਦਾ।
ਨਾਲ ਲਾ ਕੇ ਰੱਖ।
ਜੇ ਕੋਈ ਸਰਕਾਰ ਕਾਲਾ ਪਾਣੀ ਬੰਦ ਨਹੀਂ ਕਰੂਗੀ, ਔਰ ਕਾਲੇ ਪਾਣੀ ਦਾ ਸ਼ੇਰਾ, ਇੱਕ ਗੱਲ ਸੁਣ ਲਿਓ ਜੇ, ਕੱਲੀ ਇਹਨਾਂ ਤਿੰਨ ਸੈਂਟਰਾਂ ਦੀ ਗੱਲ ਨਹੀਂ ਗੀ, ਪੰਜਾਬ ਦੀਆਂ ਕਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ ਨੇ। ਸਾਡੀ ਹੰਸਲਾ ਨਦੀ ਸੀ ਜਿਹੜੀ ਠੰਡੇ ਬੁਰਜ ਥੱਲੇ ਜਾਂਦੀ ਸੀ, ਉਹਨੂੰ ਨਾਲਾ ਬਣਾਤਾ। ਆਹ ਬੁੱਢਾ ਦਰਿਆ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਇਹਨੂੰ ਨਾਲਾ ਬਣਾਤਾ। ਹੋਰ ਕਿੰਨੀਆਂ ਜਗ੍ਹਾ ਨੇ, ਉਹਨਾਂ ਨੂੰ ਜੋ ਇਹਨਾਂ ਨੇ ਨਾਲੇ ਬਣਾਤਾ ਜਾਂ ਖਰੜਾ ਪਾਣੀ ਜੋ ਅੰਮ੍ਰਿਤ ਵਰਗਾ ਸੀ, ਉਹਨੂੰ ਇਹਨਾਂ ਨੇ ਜ਼ਹਿਰੀਲਾ ਕਰਤਾ। ਕੀ ਸਾਡੀ ਅਗਲੀ ਸਰਕਾਰ ਇਹਦਾ ਵਾਅਦਾ ਕਰੇ ਤੋਂ ਬਗੈਰ ਬਣਨੀ ਚਾਹੀਦੀ ਆ? ਨਹੀਂ। ਅਗਲੀ ਗੱਲ, ਇੱਕ ਹੋਰ ਗੱਲ ਸੁਣ ਲਓ। ਇਸੇ ਸਤਲੁਜ ਚੋਂ ਅੰਮ੍ਰਿਤ ਛਕਾ ਕੇ ਖਾਲਸਾ ਸਾਜਿਆ ਗਿਆ ਸੀ, ਜਿਹਨੇ ਇਸ ਇਲਾਕੇ ਦੀ, ਇਹਨਾਂ ਲੋਕਾਂ ਦੀ ਤਕਦੀਰ ਬਦਲਤੀ। ਅੱਜ ਉਸੇ ਸਤਲੁਜ ਨੂੰ ਗੰਦਾ ਕਰਤਾ ਹੈ। ਕੀ ਸਾਡੇ ਸਾਹਮਣੇ ਜਿੱਥੇ ਗੁਰਬਾਣੀ 'ਚ ਪਿਤਾ ਦਾ ਦਰਜਾ ਹੈ, ਇਹ ਗੰਦਾ ਕਰਨਗੇ ਤੇ ਅਸੀਂ ਗੰਦਾ ਹੋਣ ਦੇ ਦਿਆਂਗੇ?
ਨਹੀਂ।
ਇਹ ਸਰਕਾਰ ਜਾਊਗੀ ਤੇ ਜਿਹੜੀ ਨਵੀਂ ਸਰਕਾਰ ਬਣੂਗੀ, ਉਹਦਾ ਮੇਨ ਮੁੱਦਾ ਮੈਂ ਤਾਂ ਅੱਜ ਕਹਿੰਦਾ, ਇੱਥੇ ਖੜ ਕੇ ਕਹਿਣਾ, ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਪ੍ਰਵਾਸੀਆਂ ਨੂੰ ਇੱਥੇ ਕੋਈ ਪ੍ਰਾਪਰਟੀ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਔਰ ਇਹ ਕਾਨੂੰਨ ਹਿਮਾਚਲ 'ਚ ਬਣ ਚੁੱਕੇ ਨੇ। ਇਹ ਕਾਨੂੰਨ ਆ ਸਾਡਾ ਗਵਾਂਢੀ ਸੂਬਾ ਹਿਮਾਚਲ ਪ੍ਰਦੇਸ਼, ਜੇ ਉੱਥੇ ਬਣ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ? ਈਸਟਰਨ ਸਟੇਟ ਜਿੰਨੇ ਵੀ ਨੇ, ਇਹਨਾਂ ਸਾਰੇ ਸਟੇਟਾਂ 'ਚ ਉਹਨਾਂ ਦੇ ਫਿਰਕੇ ਨੂੰ, ਉਸ ਧਰਮ ਨੂੰ, ਉੱਥੋਂ ਦੇ ਖਿੱਤੇ ਦੇ ਲੋਕਾਂ ਨੂੰ ਸੰਭਾਲਿਆ ਜਾ ਰਿਹਾ ਹੈ, ਤਾਂ ਫਿਰ ਸਾਡੇ ਕਿਉਂ ਨਹੀਂ? ਸੋ ਇਹਦੇ ਲਈ ਇੱਕੋ ਚੀਜ਼ ਜ਼ਰੂਰੀ ਹੈ, ਤੁਸੀਂ ਸਾਰੇ ਇਹਨਾਂ ਕੈਮਰਿਆਂ ਦੇ ਰਾਹੀਂ ਮੈਂ ਬਾਕੀ ਪੰਜਾਬ ਵਾਲਿਆਂ ਨੂੰ ਕਹਿਣਾ ਕਿ ਹੁਣ ਆਪਾਂ ਹੱਕ ਤੇ ਸੱਚ ਦਾ ਸਾਥ ਦੇਣਾ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਛੋਟੀਆਂ ਛੋਟੀਆਂ ਲਾਗ ਡਾਟਾਂ ਚ ਆ ਕੇ ਆਪਾਂ ਸੱਚ ਦਾ ਤੇ ਹੱਕ ਦਾ ਸਾਥ ਨਹੀਂ ਛੱਡਣਾ, ਇਹ ਜ਼ਰੂਰੀ ਹੈ। ਔਰ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਜੇ ਪੰਜਾਬ ਨਾਲ ਕੋਈ ਨਹੀਂ ਖੜਦਾ ਤਾਂ ਪੰਜਾਬ ਉਹਦੇ ਨਾਲ ਨਹੀਂ ਖੜੂਗਾ। ਇਹ ਕਲੀਅਰ ਕੱਟ ਹੈ। ਹੁਣ ਆਪਾਂ, ਹਾਂਜੀ, ਹੁਣ ਆ ਲੱਖਾ ਗ੍ਰਿਫਤਾਰ ਕਰ ਲਿਆ ਗਿਆ, ਅੰਮ੍ਰਿਤਪਾਲ ਹੋਰਾਂ ਦੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਹੁਤ ਸਾਰੇ ਸਾਡੇ ਕਾਲੇ ਪਾਣੀ ਦੇ ਟੀਮ ਦੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਸਾਡਾ ਗੁਨਾਹ ਕੀ ਸੀਗਾ? ਗੁਨਾਹ ਕੀ ਸੀ ਕਿ ਕਾਲੇ ਪਾਣੀ ਨੂੰ ਰੋਕੀਏ?
ਆਹੀ ਗੱਲ ਹੈ। ਹੁਣ ਸ਼ੇਰਾ, ਮੈਨੂੰ ਇਹ ਦੱਸੋ, ਸਰਕਾਰਾਂ, ਮੇਰੀ ਗੱਲ ਸੁਣ, ਸਰਕਾਰਾਂ ਸਾਡੀ ਮਰਜ਼ੀ ਤੋਂ ਬਗੈਰ ਬਣ ਜਾਂਦੀਆਂ ਨੇ? ਉਦੋਂ ਸਾਨੂੰ ਕੀ ਹੋਇਆ? ਅਸੀਂ ਬੋਲਦੇ ਕਿਉਂ ਨਹੀਂ ਉਦੋਂ? ਉਦੋਂ ਅਸੀਂ ਹੱਕ ਤੇ ਸੱਚ ਦੀ ਗੱਲ ਕਿਉਂ ਨਹੀਂ ਕਰਦੇ? ਅੱਛਾ, ਇੱਕ ਅਗਲੀ ਗੱਲ ਸੁਣ ਲਓ, ਇਹ ਗੱਲਾਂ ਆਪਾਂ ਕਰਦਿਆਂ ਹੀ ਰਹਿਣਾ ਹੈ। ਹੁਣ ਆਪਾਂ ਕਾਲ ਦਿੱਤੀ ਸੀਗੀ ਤਾਜਪੁਰ ਰੋਡ ਦੀ, ਜਿੱਥੇ ਆਪਾਂ ਇਹਨਾਂ ਤਿੰਨ ਸੈਂਟਰਾਂ ਨੂੰ ਬੰਦ ਕਰਨ ਦੀ ਗੱਲ ਕੀਤੀ ਸੀ। ਆਪਾਂ ਤਾਜਪੁਰ ਵੱਲ ਜਾਵਾਂਗੇ।
ਬੋਲੇ ਸੋ ਨਿਹਾਲ।
ਇੱਕ ਗੱਲ ਧਿਆਨ ਨਾਲ ਸੁਣ ਲਿਓ ਜੇ, ਆਪਾਂ ਪੁਰਸਕੂਨ ਅਮਨੋ ਅਮਾਨ ਨਾਲ ਜਾਣਾ ਹੈ। ਮੇਰੀ ਗੱਲ ਸੁਣ ਲੈ ਸ਼ੇਰਾ, ਗੱਲ ਸੁਣ ਲਓ। ਆਪਾਂ ਜਾਵਾਂਗੇ, ਇਹਨਾਂ ਨੂੰ ਧੱਕਾਂਗੇ ਵੀ, ਪਰ ਇਹਨਾਂ ਦੇ ਕੋਈ ਡਾਂਗ ਲਾਠੀ ਆਪਾਂ ਨਹੀਂ ਮਾਰਨੀ। ਉਹਦੀ ਵਜ੍ਹਾ ਹੈ, ਸੁਣ ਲਿਓ ਜੀ, ਉਹਦੀ ਵਜ੍ਹਾ ਸੁਣ ਲਓ। ਇਹ ਚਾਹੁੰਦੇ ਨੇ ਕਿ ਇਹਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਦਿਓ। ਅਸੀਂ ਚਾਹੁੰਦੇ ਹਾਂ ਕਿ ਕਾਲੇ ਪਾਣੀਆਂ ਦਾ ਹੱਕ ਔਰ ਸੱਚ ਦਾ ਮਸਲਾ ਹੋਵੇ। ਜੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ ਹੈ, ਕੀ ਉਹ ਰੁਕਣਾ ਨਹੀਂ ਚਾਹੀਦਾ? ਅਸੀਂ ਸਾਰੇ ਉਹ ਮੰਗ ਰਹੇ ਹਾਂ ਕਿ ਉਹ ਲੋਕ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਇਸ ਪੰਜਾਬ ਦੇ ਪਾਣੀ ਨੂੰ ਗੰਦਾ ਕਰਨਾ ਚਾਹੁੰਦੇ ਆ। ਬਹਿ ਜਾ ਸ਼ੇਰਾ, ਬਹਿ ਜਾ।
ਬਾਈ ਜੀ।
ਹੁਣ ਆਹ ਆਰਡਰ ਨੇ, ਮੈਨੂੰ ਦੱਸੋ, ਆਹ ਆਰਡਰ ਨੇ, ਆਹ ਸਾਰੇ ਆਰਡਰ ਜਿਨ੍ਹਾਂ ਨੂੰ ਮੰਨਿਆ ਨਹੀਂ ਜਾ ਰਿਹਾ, ਕਿ ਜੇ ਇਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ ਤਾਂ ਫਿਰ ਇਹਨਾਂ ਦਾ ਅਸੀਂ ਕਰਨਾ ਕੀ ਆ? ਮਾਰੇ ਚਲਾ। ਹੁਣ ਇੱਕ ਗੱਲ ਯਾਦ ਰੱਖੋ, ਆਪਾਂ ਸ਼ਾਂਤੀ ਨਾਲ, ਪੁਰਅਮਨ ਤਰੀਕੇ ਨਾਲ ਇੱਥੋਂ ਜਾਵਾਂਗੇ। ਜੇ ਸਾਨੂੰ ਰੋਕਦੇ ਆ, ਜੇ ਸਾਨੂੰ ਧੱਕੇ ਨਾਲ ਇਹ ਰੋਕਣਗੇ, ਆਪਾਂ ਗ੍ਰਿਫਤਾਰੀ ਦੇਵਾਂਗੇ।
ਬਾਈ।
ਮਾਰਨ ਦੇ, ਕੋਈ ਗੱਲ ਨਹੀਂ। ਆਪਾਂ ਗੁਰੂ ਕੇ ਮੋਰਚੇ 'ਚ ਆਪਾਂ ਡਾਂਗਾਂ ਨਹੀਂ ਖਾਧੀਆਂ, ਜੈਤੋ ਦੇ ਮੋਰਚੇ 'ਚ ਨਹੀਂ ਖਾਧੀਆਂ, ਨਨਕਾਣਾ ਸਾਹਿਬ ਦੇ ਮੋਰਚੇ 'ਚ ਨਹੀਂ ਖਾਧੀਆਂ? ਮਾਰ ਲਓ ਯਾਰ ਡਾਂਗਾਂ, ਆਪਾਂ ਸਹਿ ਨਹੀਂ ਸਕਦੇ। ਘੱਲੂਘਾਰਿਆਂ ਚੋਂ ਨਿਕਲੀ ਕੌਮ ਹੈ।
ਗਾੜੀ ਜਗ੍ਹਾ ਹੀ ਹੈ ਨਹੀਂ ਲੰਘਣਾ, ਗਾੜੀ ਬੈਠੇ ਲੋਕ।
ਜਗ੍ਹਾ ਹੈ ਨਹੀਂ ਵੀਰੇ, 2 ਮਿੰਟ ਇੱਥੇ ਜਗ੍ਹਾ ਹੀ ਹੈ ਨਹੀਂ।
ਆਹ ਬੈਠੇ ਲੋਕ।
ਪੁਲਿਸ ਵਾਲਿਆਂ ਦੇ ਬੱਚੇ ਪਾਣੀ ਨਹੀਂ ਪੀਂਦੇ। ਹੁਣ ਸ਼ਾਂਤੀ ਨਾਲ, ਮੈਂ ਤੁਹਾਡੇ ਨਾਲ ਅੱਗੇ ਲੱਗਦਾ, ਆਪਾਂ ਚੱਲਾਂਗੇ। ਜੇ ਗ੍ਰਿਫਤਾਰ ਕਰਦੇ ਤਾਂ ਇਹਨਾਂ ਨੂੰ ਕਰਨ ਦਿਓ। ਸਤਿ ਸ੍ਰੀ ਅਕਾਲ।
ਲਓ ਵੀ, ਗ੍ਰਿਫਤਾਰੀਆਂ ਦੇਣੀਆਂ ਹਨ ਤੇ ਦੇਖਦੇ ਆਂ ਬਾਈ ਕੀ ਬਣਦਾ ਹੁਣ, ਵੀ ਗਾਂਹ ਵਧਾਂਗੇ ਕਿ ਜਾਂ ਫਿਰ ਗ੍ਰਿਫਤਾਰੀਆਂ ਹੋਣਗੀਆਂ। ਲੈ ਵੀ ਸਿੰਘੋ, ਹੋ ਜਾਓ ਕਾਇਮ ਕੇਰਾਂ। ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲਾਈਵ ਨੂੰ। ਇੱਥੋਂ ਹੁਣ ਕੂਚ ਕਰਨ ਲੱਗੀ ਆ ਬਾਈ ਸਾਰੀ ਪਬਲਿਕ। ਦੋ ਹੱਥ ਹੋਣਗੇ ਹੁਣ ਪੁਲਿਸ ਨਾਲ ਪਹਿਲਾਂ।
ਸਾਰੇ ਸਿੰਘਾਂ ਨੂੰ ਬਾਈ ਨੇ ਕਹਿਤਾ ਵੀ ਬਾਈ ਮਿੱਤਰੋ, ਗਾਹਾਂ ਵਧਣਾਗਾ ਹੁਣ। ਚੱਲ ਪਏ ਬਾਈ ਸਿੰਘ।
ਓਏ ਆ ਜਾ।
ਸਿਮਰੇ ਓਏ।
ਆ ਲੌਂਡੇ ਵਾਲੇ ਕੰਮ ਬੰਦ ਕਰੋ ਨਾ। ਆ ਜਾ, ਆ ਜਾ। ਨਹੀਂ, ਮੇਰੀ ਗੱਲ ਤਾਂ ਸੁਣ ਲੈ। ਉਹ ਗੱਲ ਤੁਰ ਰਿਹਾ ਯਾਰ, ਗੱਲ ਚੱਲ। ਆ ਕੇ ਉੱਥੇ ਜਾ ਵੜਦੇ, ਫੜ ਕੇ ਆਪਾਂ ਨੂੰ ਬਿਠਾ ਦੇਣਗੇ। ਆਪਾਂ ਉਹ ਕਹਿੰਦੇ ਵੀ ਆਪਾਂ ਇਹ ਸੋਚੀਏ ਵੀ ਆਪਾਂ ਉਧਰ ਨੂੰ ਚੱਲੀਏ, ਜਦੋਂ ਪਤਾ ਕਰੀਏ।
ਉਹ ਕਰ ਲੈਂਦੇ ਕਿ ਰਾਹ ਦਾ ਆਪਾਂ ਨੂੰ ਸਾਰੇ ਜਾਣਦੇ, ਅਗਲਾ ਕਹੂ ਭੱਜ ਗਏ।
ਹਾਂ।
ਜਾਣ ਦੇ, ਜਾਣ ਦੇ ਰਣਜੀਤ ਆ, ਪੂਰੇ ਜਾਣ ਦੇ।
ਸੰਤਾਂ ਨੇ ਤਾਂ ਗੇਟ ਤਾਂ ਖੋਲ੍ਹਣਗੇ, ਖੋਲ੍ਹਣਗੇ, ਖੋਲ੍ਹਣੇ ਪੈਣੇ ਆ ਤਾਂ ਆਪਾਂ ਨੂੰ।
ਚੱਕਤਾ ਕੰਮ।
ਚੱਕਤਾ ਬਾਬਿਆਂ ਨੇ।
ਚੱਕਤਾ। ਚੱਕਤਾ ਬੋਲੇ ਸੋ ਨਿਹਾਲ। ਤੋੜਤਾ ਬਾਈ, ਪਹਿਲਾ ਬੈਰੀਕੇਡ ਤੋੜਤਾ। ਉਹ ਕਰ ਲਈ ਪਿੱਛੇ ਨੂੰ, ਪਾਣੀ ਜਿਹਾ ਨਾ ਵਗਾ ਦੇਣਾ।
ਕੱਢਣਗੇ। ਇੱਧਰ ਦੀ, ਇੱਧਰ ਦੀ ਆ ਜਾਓ। ਓਏ, ਐਂ ਦੀ ਆ ਜਾਓ ਓਏ, ਓੜ। ਆ ਤੋੜਤੇ ਬੈਰੀਕੇਡ।
ਕੀ ਰਹਿਣਾ ਬਣਾਗਾ। ਨਹੀਂ, ਬਹੁਤ ਵਧੀਆ ਮਾਹੌਲ
ਆ। ਬੋੜ। ਹਾਂ ਬਾਈ। ਛਾ ਗਏ ਨਾ? ਹਾਂ, ਹਾਂ। ਆ ਜਾਂਦੇ ਆ ਯੋਧੇ। ਉਡਾ ਦੇ ਲੁਧਿਆਣੇ ਜਾ ਕੇ ਕਬੂਤਰ। ਕੀ ਹਾਲ ਆ ਬਾਈ? ਖੋਲੇ ਆ। ਹੋਰ ਕਬੂਤਰ ਉੱਡਦੇ ਆ ਹੁਣ ਇਹਦੇ। ਹਾਂ ਹੈਪੀ।
ਹੋਰ ਬਹਾਦਰ ਸਾਹਿਬ,
ਕਿਉਂ? ਦੇਖਿਆ ਯੋਧੇ?
ਚੱਲੇ ਸਾਰੇ।
ਆ ਜਾਂਦੇ ਆ। ਵੱਧਦੀ ਆ ਬਾਈ ਸਿੰਘਾਂ ਦੀ ਫੌਜ ਗਾਹਾਂ।
ਪਤਾ ਨਹੀਂ।
ਲੈ ਬਾਈ ਹੋ ਜਾਓ, ਜਿਹੜਾ ਇੱਕ ਕਦੇ ਵੀ ਲੱਖ ਬੰਦਾ ਗਾਹਾਂ ਤਿਆਰ ਆ ਤੇ ਹੋ ਜਾਣਾ ਉਹ ਤਿਆਰ।
ਛਕ ਲਏ, ਮੈਂ ਤਾਂ ਇਹ ਨਹੀਂ ਪਤਾ ਵੀ ਕਿੱਥੇ ਜਾਣਾ ਪੈ ਜੇ।
ਜੇ ਲੱਖ ਤਿਆਰ ਆ, ਇੱਧਰ ਪਤਾ ਨਹੀਂ ਕਿੰਨੇ ਕੁ ਲੱਖਾਂ ਹੋ ਗਏ ਹੁਣ। ਆਹ ਦੇਖ ਲਓ ਬਾਈ, ਉਹੀ ਲੁਧਿਆਣੇ ਦੀਆਂ ਸੜਕਾਂ।
ਪਬਲਿਕ ਮੂਹਰੇ ਕੀ ਨਹੀਂ ਹੋ ਸਕਦਾ ਬਹਾਦਰਾ।
ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਰਿਆਂ ਬਣਾ ਰਹੇ ਆ। ਆਹ ਦੇਖੋ ਬਾਈ, ਪੂਰਾ ਐਨ ਵੀ ਆਪਦੀ ਤਾਕਤ ਆ ਕਿ ਵੀ ਕਿਸੇ ਹਿਸਾਬ ਨਾਲ ਅਮਿਤੋਜ ਮਾਨ ਨੂੰ ਚੱਕਿਆ ਜਾਵੇ। ਹਾਂ, ਆ ਬਣਾਉਂਦੇ ਆ ਰਿਆਂ ਵਾ ਵੀ ਹੁਣ ਅਮਿਤੋਜ ਮਾਨ ਨੂੰ ਚੱਕਿਆ ਜਾਵੇ।
ਨੱਕਾ ਮਾਰਨਗੇ ਸਿੰਘ ਹੁਣ। ਤਾਜਪੁਰ ਰੋਡ। ਬਹੁਤ ਦੁਨੀਆ ਬਾਈ ਦੂਰ ਤੱਕ ਆ। ਹੈਂ? ਕਿਆ ਬਾਬਾ? ਛਾ ਗਏ ਸਿੰਘ?
ਹਾਂਜੀ ਹਾਂਜੀ, ਛਾ ਗਏ। ਵਰਗਾ ਜ਼ਮੀਨ ਵਾਲੇ ਘਰੇ ਵਿੱਚ ਬੈਠੇ ਆ, ਜਾਗਦੀਆਂ ਜ਼ਮੀਨਾਂ ਵਾਲੇ ਛਾ ਗਏ।
ਉਹ ਵਗਦੇ ਹੀ ਬੜਾ ਹੋਏ ਤਾਂ ਹੈ।
ਪੈਸੇ ਮੈਂ ਪਹਿਲਾਂ ਹੈ ਨਹੀਂ ਨਾ।
ਮੈਂ ਵਗਦੇ ਹੀ ਬੜਾ ਗਏ ਹੈ। ਹਾਂ, ਨਹੀਂ ਬਈ, ਉਹ ਕਿੱਥੇ ਇੱਥੋਂ ਤੱਕ ਆਉਣੇ ਆ।
ਭਗਵੰਤਾ ਬੁੱਚੜ ਮੁਰਦਾਬਾਦ! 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 ਆਮ ਆਦਮੀ ਪਾਰਟੀ।
ਬਾਈ ਦੇਖੋ ਤਾਂ ਗੱਡੀ ਭਰ ਕੇ ਲੈ ਗਏ ਵੀ ਕਿਸ ਹਿਸਾਬ ਨਾਲ ਬਾਈ ਅਮਿਤੋਜ ਨੂੰ ਚੱਕਿਆ ਜਾਵੇ। ਨਾਲ ਨਾਲ ਮੁਲਾਜ਼ਮ ਦੋਵੇਂ ਸੜਕਾਂ ਦੇ, ਸਿੰਘ ਅੱਗੇ ਵੱਧਦੇ ਆ।
ਨਹੀਂ ਠੰਡੇ ਨਹੀਂ, ਉਹ ਮੂੰਹ ਤੇ ਭੱਜ ਲਈਦਾ, ਆਪਦੀ ਚਾਲ ਤੇ ਆ। ਜਾਂ ਤਾਂ ਵੀ ਭੱਜੀ ਜਾਂਦੇ, ਤੁਰ ਕੇ ਚੱਲੋ।
ਠੀਕ ਹੈ, ਇੱਦਾਂ ਹੀ ਹੁੰਦਾ।
ਜੋਸ਼ ਤਾਂ ਹੀ ਆ ਇੱਥੇ ਤਾਂ ਹੁਣ ਉਹ ਕਰਨਗੇ।
ਕਿਹੜਾ ਏਰੀਆ ਬਾਈ ਉਹਨਾਂ ਦਾ? ਅੱਛਾ।
ਲੋਕ ਬਹੁਤ ਆ ਬਾਈ, ਪਬਲਿਕ ਬਹੁਤ ਜ਼ਿਆਦੇ ਆ। ਹੁਣ ਨਹੀਂ ਹੜ੍ਹ ਰੁਕਦਾ, ਇਹ ਹੜ੍ਹ ਵੱਡਾ ਹੋ ਗਿਆ। ਪੰਜਾਬੀਆਂ ਦਾ ਹੜ੍ਹ ਵੱਡਾ ਹੋ ਗਿਆ ਬਾਈ। ਆਹ ਦੇਖ ਲਓ, ਸੜਕਾਂ ਸਾਰੀਆਂ ਭਰੀਆਂ ਵਾ ਧੁਰ ਤੋਂ ਧੁਰ।
ਦੇਖ ਲਈ।
ਕਿਉਂ ਬਹੁਤ ਹੀ ਹੈ ਬਾਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਾਇਮ ਹੋ? ਮਾ ਹੜ੍ਹ ਆ ਗਿਆ ਭਾਈ।
ਫੋਨ ਦੇ ਵਾਲੇ ਬਾਲੇ ਮਾਰਨਾ ਮੈਂ।
ਰਵੀ ਯਾਰ ਕਿੱਧਰ ਗਏ?
ਚੱਲਦਾ ਨੈਟ।